ਮਿਲਕ ਬਿਊਟੀ ਵਾਲੀ ਝੋਟੀ ਆ ਗਈ, ਸਿੰਗਾਂ ਸੁੰਗਾਂ ਵਾਲੇ ਪੱਖ ਤੋਂ, ਫੇਸ ਕੁਆਲਿਟੀ, ਬਾਡੀ ਬਣਤਰ, ਪਿੱਠ ਪੁੜਾ, ਅਡਰ ਦੀ ਕੁਆਲਿਟੀ, ਸਾਰੇ ਪੱਖਾਂ ਤੋਂ ਪੂਰੀ ਟੌਪ ਝੋਟੀ ਹੈਗੀ ਤੇ ਬਾਕੀ ਬੰਦ ਹਵਾਨੇ ਦੇ ਵਿੱਚ ਹੈਗੀ।
ਪਹਿਲੇ ਸੂਏ ਵੀਰੇ ਦਾ ਰਿਕਾਰਡ ਸੀਗਾ ਪੰਦਰਾਂ ਸੋਲਾਂ ਲੀਟਰ ਦਾ, ਦੂਜੇ ਸੂਏ ਸੂ ਰਹੀ ਹੈ ਜੀ।
ਅੱਛਾ, ਪਹਿਲੇ ਸੂਏ ਜਾਣੀ ਪੰਦਰਾਂ ਸੋਲਾਂ ਲੀਟਰ ਦਾ ਰਿਕਾਰਡ ਆ ਨਾਰਮਲ ਸੇਵਾ ਤੇ।
ਹਾਂਜੀ, ਘਰੇ ਨਾਰਮਲ ਸੇਵਾ ਤੇ ਚੋਇਆ ਜੀ। ਹਾਂਜੀ, ਐਤਕੀ ਵੀਰੇ ਅਠਾਰਾਂ ਉੱਨੀ ਕਰ ਜੋ ਨਾਰਮਲ ਸੇਵਾ ਤੇ, ਜੇ ਚੰਗੀ ਸੇਵਾ ਫਾਰਮਰ ਕਰ ਲੂਗਾ ਤਾਂ ਵੀਹ ਪਲੱਸ ਵੀ ਕਰ ਜੂਗਾ।
ਅਠਾਰਾਂ ਉੱਨੀ, ਠੀਕ ਆ। ਵੀਹ ਪਲੱਸ ਤਾਂ ਫਿਰ ਦੇ ਸਕਦੀ ਆ ਹਨਾ, ਜਦੋਂ ਪਹਿਲੇ ਸੂਏ ਚੰਗਾ ਦੁੱਧ ਦਿੱਤਾ ਹਨਾ।
ਹਾਂਜੀ ਹਾਂਜੀ ਹਾਂਜੀ।
ਵੀਹ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ ਤੇ ਚੰਗੇ ਦੁੱਧ ਰਿਕਾਰਡ ਵਾਲੀ ਝੋਟੀ ਹੈਗੀ। ਪਹਿਲੇ ਸੂਏ ਪੰਦਰਾਂ ਲੀਟਰ ਵਾਂਗੂ ਦੁੱਧ ਇਹਨੇ ਦਿੱਤਾ ਹੈਗਾ ਤੇ ਇਸ ਵਾਰ ਵੀ ਵੀਹ ਦੇ ਲਗਭਗ ਦੇਣ ਦੀ ਉਮੀਦ ਹੈਗੀ ਤੇ ਬਾਕੀ ਸੇਵਾ ਤੇ ਹੁੰਦਾ। ਤੇ ਡਿਟੇਲ ਆਪਾਂ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ। ਘਰ ਦੇ ਬੁੱਲ ਦੀ ਹੈਗੀ ਤੇ ਅੱਗੇ ਇਹ ਗੱਭਣ ਆ, ਉਹ ਵੀ ਘਰ ਦੇ ਬੁੱਲ ਤੋਂ ਹੀ ਆ, ਉਹ ਹੋਰ ਲਾਈਨ ਦਾ ਬੁੱਲ ਸੀਗਾ। ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ। ਤੇ ਬਾਕੀ ਝੋਟੀ ਹੈ ਬਹੁਤ ਚੰਗੀ ਹੈਗੀ, ਮਿਲਕ ਤੇ ਬਿਊਟੀ ਵਾਲੀ ਝੋਟੀ ਆ, ਸੁਨੱਖੀ ਵੀ ਬਹੁਤ ਹੈਗੀ ਤੇ ਦੁੱਧ ਲਾਈਨ ਵੀ ਹੈਗੀ ਇਹਦੇ ਵਿੱਚ। ਬਾਕੀ ਤੁਸੀਂ ਸਿੰਗ ਦੇਖ ਸਕਦੇ ਹੋ, ਸਿੰਗਾਂ ਦੇ ਐਨ ਜਮਾ ਕੁੰਡੀ ਆ, ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ। ਮੂਹਰੋਂ ਪਤਲੀ ਹੁੰਦੀ ਜਾਂਦੀ ਆ ਤੇ ਪਿੱਛੋਂ ਚੌੜੀ ਹੈਗੀ ਤੇ ਦੁੱਧ ਵਾਲੀਆਂ ਸਾਰੀਆਂ ਨਿਸ਼ਾਨੀਆਂ ਇਹ ਪੂਰੀਆਂ ਕਰਦੀ ਹੈਗੀ। ਬਾਕੀ ਪਿੱਠ ਪੁੜੇ ਦੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੌੜੀ ਹੈਗੀ ਤੇ ਜੈਡ ਬਲੈਕ ਆ ਜਮਾ। ਤੇ ਬਾਕੀ ਸੰਭੀ ਪਲੀ ਵੀ ਚੰਗੀ ਹੈਗੀ, ਕਿਸੇ ਪਾਸਿਓਂ ਕੋਈ ਲਿੱਸੀ ਨਹੀਂ ਇਹ ਦੀਂਦੀ ਗੀ। ਤੇ ਜਿਹੜੀ ਅਡਰ ਕੁਆਲਿਟੀ ਹੈਗੀ ਉਹ ਵੀ ਤੁਸੀਂ ਦੇਖ ਸਕਦੇ ਹੋ, ਐਨ ਜਮਾ ਫਿਕਸ ਆ ਗਈ, ਕੋਈ ਲਮਕ ਹਵਾ ਹਵਾਨਾ ਨਹੀਂ ਹੈਗਾ ਗਾ ਜਾਂ ਦਿਖਾਵੇ ਵਾਲਾ। ਤੇ ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਉਹ ਵੀ ਬਾਹਲਾ ਜ਼ਿਆਦਾ ਚੰਗਾ ਗਾ, ਮੁੱਠੀ ਵਾਲੇ ਥਣ ਨਾ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਆ। ਤੇ ਬਾਕੀ ਥਣਾਂ ਦੇ ਵਿੱਚ ਜਿਹੜੀ ਬਿੱਥੀ ਆ, ਬਿੱਥੀ ਵੀ ਬਹੁਤ ਜ਼ਿਆਦਾ ਚੰਗੀ ਹੈਗੀ। ਤੇ ਦਿਨ ਹਜੇ ਇਹਦੇ ਪਏ ਆ ਪੰਜ ਸੱਤ, ਤੇ ਮੌਕੇ ਤੇ ਆ ਕੇ ਇਹਨੇ ਪੂਰੀ ਚੰਗੀ ਤਿਆਰੀ ਕਰ ਲੈਣੀ ਆ ਤੇ ਅਡਰ ਪੂਰਾ ਵਧੀਆ ਬਣਾ ਲੈਣਾ। ਤੇ ਅਡਰ ਹੈ ਫਿਕਸ ਹੈਗਾ ਤੇ ਤੁਹਾਨੂੰ ਵੀਡੀਓ ਦੇ ਵਿੱਚ ਹੋ ਸਕਦਾ ਵੀ ਨਾ ਦਿਸੇ, ਤੇ ਬਾਕੀ ਜਦੋਂ ਤੁਸੀਂ ਆ ਕੇ ਦੇਖੋਗੇ ਤਾਂ ਫੇਰ ਤੁਹਾਨੂੰ ਸਾਰਾ ਪਤਾ ਲੱਗ ਜੂਗਾ ਵੀ ਕੀ ਚੀਜ਼ ਹੈਗੀ। ਤੇ ਨਗੀਨਾ ਹੀ ਇੱਕ ਤਰ੍ਹਾਂ ਦਾ। ਤੇ ਬਾਕੀ ਪਿੱਛੋਂ ਅਡਰ ਚੌੜਾ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆ ਜਾਓ, ਆਪਾਂ ਬਾਈ ਦੇ ਨਾਲ ਸਾਰੀ ਗੱਲਬਾਤ ਕਰਾਉਣੇ ਆ ਤੇ ਇਹਦੀ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਰ।
ਬਾਈ ਆਪਣਾ ਨਾਂ ਦੱਸ ਦਿਓ ਪਹਿਲਾਂ ਤਾਂ।
ਮੇਰਾ ਨਾਮ ਜਗਵਿੰਦਰ ਸਿੰਘ ਹੈ ਜੀ, ਜੱਗੂ ਕਹਿੰਦੇ ਪਿੰਡ 'ਚ।
ਠੀਕ ਹੈ ਜੀ। ਤੇ ਪਿੰਡ ਸਲਾਬਤਪੁਰਾ ਤੇ ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਹਨਾ?
ਹਾਂਜੀ, ਪਿੰਡ ਸਲਾਬ।
ਠੀਕ ਹੈ। ਤੇ ਜਿਹੜੀ ਆਪਾਂ ਬਾਈ ਇੱਕ ਝੋਟੀ ਇਹ ਵੇਚਣ ਲੱਗੇ ਆਂਗੇ, ਕੀ ਡਿਟੇਲ ਆ ਗਈ ਇਹਦੀ, ਕਿਹੜੇ ਸੂਏ ਇਹਨੇ ਸੂਣਾਗਾ?
ਪਹਿਲੇ ਸੂਏ ਵੀਰੇ ਦਾ ਰਿਕਾਰਡ ਸੀਗਾ ਪੰਦਰਾਂ ਸੋਲਾਂ ਲੀਟਰ ਦਾ, ਦੂਜੇ ਸੂਏ ਸੂ ਰਹੀ ਹੈ ਜੀ।
ਅੱਛਾ, ਪਹਿਲੇ ਸੂਏ ਜਾਣੀ ਪੰਦਰਾਂ ਸੋਲਾਂ ਲੀਟਰ ਦਾ ਰਿਕਾਰਡ ਆ ਨਾਰਮਲ ਸੇਵਾ ਤੇ।
ਹਾਂਜੀ, ਘਰੇ ਨਾਰਮਲ ਸੇਵਾ ਤੇ ਚੋਇਆ ਜੀ। ਹਾਂਜੀ
ਠੀਕ ਆ। ਤੇ ਇਸ ਵਾਰ ਹੁਣ ਦੂਜੇ ਸੂਏ ਸੂਣਾ?
ਹਾਂ, ਦੂਜੇ ਸੂਏ।
ਠੀਕ ਆ। ਕਿੰਨੇ ਕੁ ਦਿਨ ਕੱਢਦੀ ਆ ਇਹ?
ਇਹ ਪੰਜ ਚਾਰ ਦਿਨ ਲੈ ਜੂਗੀ ਵੀਰ ਜੀ।
ਠੀਕ ਆ, ਮਤਲਬ ਪੰਜ ਚਾਰ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਗੱਭਣ ਅੱਗੇ ਕਿਹੜੇ ਬੁੱਲ ਤੋਂ ਆ ਗਈ?
ਇਹ ਘਰ ਦਾ ਹੀ ਬੁੱਲ ਸੀ ਵੀਰੇ ਮੇਰਾ।
ਘਰ ਦੇ ਬੁੱਲ ਦੀ ਗੱਭਣ ਆ ਗਈ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਆਪ ਦਾ ਪਤਾ ਵੀ ਆਪ ਇਹ ਕਿਹੜੇ ਬੁੱਲ ਦੀ ਹੈਗੀ?
ਆਪ ਇਹ ਵੀਰੇ ਉਹ ਵੀ ਘਰ ਦਾ ਹੀ ਬੁੱਲ ਸੀ।
ਅੱਛਾ, ਉਹ ਵੀ ਘਰ ਦਾ ਹੀ ਸੀਗਾ।
ਆਹ ਘਰ ਦਾ ਬੁੱਲ ਸੀ, ਹਾਂਜੀ।
ਠੀਕ ਆ, ਜਾਨੀ ਹੈ ਲੈਣ ਅੱਡੋ ਅੱਡਾ ਹਨਾ।
ਲਾਈਨ ਅਲੱਗ ਅਲੱਗ, ਉਹ ਪਹਿਲਾਂ ਵਾਲੇ ਸਾਹਨ ਦੀ ਮੇਰੇ ਕੋਲ, ਠੀਕ ਹੈ ਨਾ, ਉਸ ਤੋਂ ਬਾਅਦ ਦੂਸਰਾ ਸਾਹਨ ਦੀ ਫਿਰ
ਅੱਛਾ ਅੱਛਾ, ਇਹ ਜਿਹੜੇ ਤੋਂ ਗੱਭਣ ਆ ਗਈ ਉਹ ਸਾਨ ਹੋਰ ਸੀਗਾ।
ਉਹ ਹੋਰ ਸੀ, ਹਾਂਜੀ।
ਠੀਕ ਆ, ਤੇ ਉਹ ਆਪਾਂ ਸਾਨ ਵੇਚਤੇ ਸੀਗੇ।
ਹਾਂ, ਦੋਨੇ ਸੇਲ ਕਰਤੇ ਵੇ।
ਠੀਕ ਆ, ਸੀ ਜਾਨੀ ਚੰਗੇ ਰਿਕਾਰਡ ਦੇ ਹਨਾ।
ਚੰਗੇ ਰਿਕਾਰਡ ਦੇ।
ਠੀਕ ਆ, ਤੇ ਆਪਣਾ ਵਪਾਰ ਦਾ ਤਾਂ ਕੋਈ ਕੰਮ ਨਹੀਂ, ਘਰੇਲੂ ਹੀ ਆ ਹਨਾ।
ਨਹੀਂ ਨਹੀਂ, ਵਪਾਰ ਦਾ ਨਹੀਂ, ਲੋਕਲ ਹੀ ਰੱਖੇ ਹੋਇਆ ਘਰ।
ਠੀਕ ਆ, ਤੇ ਇਹ ਆ ਕੇ ਵੀ ਦੇਖ ਸਕਦਾ ਹਨਾ।
ਕੋਈ ਵੀ ਆ ਕੇ ਦੇਖ ਸਕਦਾ, ਆਪਣੇ ਪਿੰਡ 'ਚ ਪੁੱਛ ਸਕਦਾ, ਪਿੰਡ 'ਚ ਵੀ ਪੁੱਛ ਸਕਦਾ।
ਠੀਕ ਹੈ, ਤੇ ਬਾਕੀ ਦੋਸਤੋ ਵਪਾਰ ਦਾ ਕੋਈ ਕੰਮ ਨਹੀਂ ਹੈਗਾ, ਤੁਹਾਨੂੰ ਇੱਧਰ ਨਿਗਾਹ ਮਰਾ ਦਿੰਨੇ ਆ। ਤੇ ਬਾਈ ਦੇ ਵੈਸੇ ਇੱਧਰ ਪਸ਼ੂ ਰੱਖੇ ਵੇ ਹੈਗੇ, ਆਮ ਜਿਵੇਂ ਖੇਤੀਬਾੜੀ ਦੇ ਨਾਲ ਹੁੰਦਾਗਾ, ਦੁੱਧ ਦਾ ਕੰਮ ਆ, ਇਦਾਂ ਪਸ਼ੂ ਰੱਖੇ ਵੇ ਹੈਗੇ। ਇਸ ਵਾਰ ਬਾਈ ਫਿਰ ਦੁੱਧ ਦੀ ਕੀ ਉਮੀਦ ਆ ਇਹਦੇ ਤੋਂ?
ਐਤਕੀ ਵੀਰੇ ਅਠਾਰਾਂ ਉੱਨੀ ਕਰ ਜੋ ਨਾਰਮਲ ਸੇਵਾ ਤੇ, ਜੇ ਚੰਗੀ ਸੇਵਾ ਫਾਰਮਰ ਕਰ ਲੂਗਾ ਤਾਂ ਵੀਹ ਪਲੱਸ ਵੀ ਕਰ ਜੂਗਾ।
ਅਠਾਰਾਂ ਉੱਨੀ। ਠੀਕ ਆ, ਵੀਹ ਪਲੱਸ ਤਾਂ ਫਿਰ ਦੇ ਸਕਦੀ ਹੈ ਹਨਾ, ਜਦੋਂ ਪਹਿਲੇ ਸੂਏ ਚੰਗਾ ਦੁੱਧ ਦਿੱਤਾ ਹਨਾ, ਵੀਹ ਲੀਟਰ ਤਾਂ ਫਿਰ ਦੇ ਸਕਦੀ ਹੈਗੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦੁੱਧ ਦੇਣੇ ਫਿਰ ਕਿੰਨਾ ਕੁ ਟਾਈਮ ਦਿੱਤਾਗਾ?
ਵੀਰੇ ਨੌ ਦਸ ਮਹੀਨੇ ਬਾਅਦ।
ਨੌ ਦਸ ਮਹੀਨੇ, ਮਤਲਬ ਕਿ ਲੰਮਾ ਸਮਾਂ ਹੀ ਦਿੱਤਾ।
ਹਾਂਜੀ, ਲੰਮਾ ਸਮਾਂ ਚੱਲੀ ਹੈ।
ਠੀਕ ਆ, ਤੇ ਬਾਕੀ ਉਹ ਫਿਰ ਠੰਡੀ ਸੀਲ ਹੀ ਆ ਜਿਸ ਹਿਸਾਬ ਨਾਲ ਹਨਾ, ਵੀ ਦੁੱਧ ਵੀ ਚੰਗਾ ਇਹਨੇ ਲੰਮਾ ਸਮਾਂ ਦਿੱਤਾ, ਚਵਾਈ ਪੂਰੀ ਪੋਲੀ ਆ।
ਹਾਂਜੀ, ਠੰਡੀ ਸੀਲ, ਹਾਂਜੀ। ਚਵਾਈ ਪੋਲੀ ਆ ਵੀਰੇ, ਠੀਕ ਹੈ ਨਾ, ਪੂਰੀ ਪੋਲੀ ਹੈ।
ਠੀਕ ਆ, ਮਤਲਬ ਸਾਰੇ ਪਾਸ ਪੱਖਾਂ ਤੋਂ ਮਤਲਬ ਪੂਰੀ ਵਧੀਆ ਗਈ ਹਨਾ।
ਹਾਂਜੀ ਹਾਂਜੀ।
ਠੀਕ ਆ, ਤੇ ਇਹਦਾ ਹੁਣ ਮੁੱਲ ਆਪਾਂ ਕੀ ਰੱਖਦੇ ਆ?
ਦੋ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਆ ਵੀਰੇ, ਬਾਕੀ ਮੌਕੇ ਤੇ ਮਾਨ।
ਦੋ ਲੱਖ ਪੰਜ ਹਜ਼ਾਰ ਮੁੱਲ ਆ, ਬਾਕੀ ਮੌਕੇ ਤੇ ਹੋ ਜੂ ਹਨਾ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਆਪਣਾ ਕੰਟੈਕਟ ਨੰਬਰ?
ਪਚਾਨਵੇਂ ਨੌ ਸੌ ਬਾਈ ਵੀਰੇ, ਛਿਆਸੀ ਨੌ ਸੌ ਬੱਤੀ। ਪਚਾਨਵੇਂ ਨੌ ਸੌ ਬਾਈ ਛਿਆਸੀ ਨੌ ਸੌ ਬੱਤੀ,
ਪਚਾਨਵੇਂ ਨੌ ਸੌ ਬਾਈ ਛਿਆਸੀ ਨੌ ਸੌ ਬੱਤੀ।
ਛਿਆਸੀ ਨੌ ਸੌ ਬੱਤੀ। ਹਾਂ, nine five nine double two eight six nine three two.
ਠੀਕ ਹੈ ਬਾਈ, ਧੰਨਵਾਦ ਬਾਈ। ਲਓ ਵੀ ਦੋਸਤੋ, ਤੁਸੀਂ ਇਸ ਨੰਬਰ ਤੇ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ ਜਿਹਨੂੰ ਝੋਟੀ ਪਸੰਦ ਆਉਂਦੀ ਹੈਗੀ। ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ। ਝੋਟੀ ਬਹੁਤ ਜ਼ਿਆਦਾ ਚੰਗੀ ਹੈਗੀ। ਕਈ ਵਾਰੀ ਇਦਾਂ ਹੁੰਦਾ ਵੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ, ਤੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰਕੇ ਤੇ ਤੁਸੀਂ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਸੌਦਾ ਕਰ ਸਕਦੇ ਹੋ। ਤੇ ਆ ਕੇ ਤੁਹਾਨੂੰ ਸਾਰੀ ਪਸ਼ੂ ਦੀ ਜੱਜਮੈਂਟ ਲੱਗ ਜੂਗੀ ਵੀ ਕੀ ਚੀਜ਼ ਆ। ਕਈ ਵਾਰੀ ਵੀਡੀਓ ਦੇ ਵਿੱਚ ਓਨਾ ਨਹੀਂ ਪਤਾ ਲੱਗਦਾਗਾ। ਬਾਕੀ ਤੁਸੀਂ ਇੱਕ ਵਾਰੀ ਤੁਰਦੀ ਨੂੰ ਦੇਖ ਸਕਦੇ ਹੋ, ਜੱਜਮੈਂਟ ਤੁਹਾਨੂੰ ਲੱਗ ਜੂਗੀ ਸਾਰੀ। ਜੱਜਮੈਂਟ ਤੁਸੀਂ ਦੁਬਾਰੇ ਕਰ ਸਕਦੇ ਹੋ। ਮਿਲਕ ਬਿਊਟੀ ਵਾਲੀ ਝੋਟੀ ਹੈਗੀ, ਸਿੰਗਾਂ ਸੁੰਗਾਂ ਵਾਲੇ ਪੱਖ ਤੋਂ, ਫੇਸ ਕੁਆਲਿਟੀ, ਬਾਡੀ ਬਣਤਰ, ਪਿੱਠ ਪੁੜਾ, ਅਡਰ ਦੀ ਕੁਆਲਿਟੀ, ਸਾਰੇ ਪੱਖਾਂ ਤੋਂ ਪੂਰੀ ਟੌਪ ਝੋਟੀ ਹੈਗੀ। ਤੇ ਬਾਕੀ ਬੰਦ ਹਵਾਨੇ ਦੇ ਵਿੱਚ ਹੈਗੀ। ਬਾਕੀ ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਬਾਰ-ਬਾਰ ਤੋਰ ਕੇ ਤਾਂ ਹੀ ਦਿਖਾ ਰਹੇ ਹਾਂ ਤਾਂ ਕਿ ਤੁਹਾਨੂੰ ਜਾਨਵਰ ਦੀ ਪੂਰੀ ਜੱਜਮੈਂਟ ਹੋ ਜੇ। ਬਾਕੀ ਪਿੱਠ ਪੁੜਾ ਦੇਖ ਸਕਦੇ ਹੋ, ਅਡਰ ਦੇਖ ਸਕਦੇ ਹੋ, ਪੂਰਾ ਫਿਕਸ ਹੈਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਬਾਈ ਦਾ ਨੰਬਰ ਆ ਜਿਹੜਾ ਉਹ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਹੈਗਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋਗੇ।